ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਾਨਾ। ਹਰ ਸੱਜਣ ਦਾਵਨ ਲੱਗਿਆ, ਕਿਸੇ ਨ ਦੇਈ ਬੰਨ। ਮਾਨਿਕ ਮੋਤੀ ਨਾਮ ਪ੍ਰਭ, ਉਣ ਲੱਗੇ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਭਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਏ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਨਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਨਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਠ ਮਹੀਨੇ ਦੀ ਸੰਗਰਾਂਦ, ਸਮੂਹ ਸਾਧ ਸੰਗਤ ਜੀਓ, ਆਓ ਕੋਈ 5-7 ਮਿੰਟ ਆਪਾਂ ਇਸ ਤੇ ਵਿਚਾਰ ਵੀ ਕਰ ਲਈਏ, ਤਾਂ ਕਿ ਕੁਛ ਨਾ ਕੁਛ ਸਾਨੂੰ ਪ੍ਰਾਪਤੀ ਹੋਵੇ। ਪਿਆਰੋ, ਜਿਸ ਤਰੀਕੇ ਨਾਲ ਆਪਾਂ ਘਰਾਂ ਦੇ ਵਿੱਚ ਪੌੜੀਆਂ ਲਾਉਂਦੇ ਹਾਂ ਔਰ ਜਿਵੇਂ ਜਿਵੇਂ ਕਦਮ ਆਪਾਂ ਉੱਪਰ ਚੜ੍ਹਦੇ ਹਾਂ, ਤਿਵੇਂ ਤਿਵੇਂ ਅਸੀਂ ਉੱਪਰ ਨੂੰ ਕੋਠੇ ਤੇ ਚੜ੍ਹਦੇ ਹਾਂ। ਇਸੇ ਤਰ੍ਹਾਂ ਹੀ 12 ਮਾਹ ਦੀਆਂ 14 ਪੌੜੀਆਂ ਨੇ ਸਾਡੇ ਵਾਸਤੇ। ਕਦਮ ਦਰ ਕਦਮ ਅਸੀਂ ਅੱਗੇ ਚੱਲਦੇ ਜਾਂਦੇ ਹਾਂ। ਇਹ ਪਿਆਰਿਓ, ਚੌਥਾ ਡੰਡਾ ਹੈ ਜਿਸ ਤੇ ਪੈਰ ਰੱਖਣਾ ਹੈ।
ਪਰਮੇਸ਼ਰ ਨੂੰ ਮਿਲਣ ਵਾਸਤੇ 12 ਮਾਹ ਹੀ ਅਗਰ ਸਹੀ ਤਰੀਕੇ ਦੇ ਨਾਲ ਜਾਪ ਸਰਵਣ ਕਰ ਲਈਏ, ਹਿਰਦੇ ਵਿੱਚ ਵਸਾ ਲਈਏ, ਜ਼ਿੰਦਗੀ ਦੇ ਵਿੱਚ ਢਾਲ ਲਈਏ ਪਿਆਰਿਓ, ਤੇ ਸਤਿਗੁਰੂ ਦੇ ਨਾਲ ਮਿਲਾਪ ਹੋ ਜਾਂਦਾ ਹੈ। ਸਾਨੂੰ ਬੜਾ ਵਧੀਆ ਕਰਕੇ ਪਰਮੇਸ਼ਰ ਨੇ ਬਖਸ਼ਿਸ਼ ਕੀਤੀ ਹੈ ਕਿ ਜਿਹੜਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ। ਪਹਿਲੀ ਗੱਲ ਤਾਂ ਇਹ ਕਿ ਪਹਿਲੀ ਪਾਤਸ਼ਾਹੀ ਤੋਂ 10ਵੀਂ ਪਾਤਸ਼ਾਹੀ ਤੱਕ ਪਿਆਰਿਓ, ਉਹਨਾਂ ਨੇ ਸ਼ੰਕਾ ਪਹਿਲਾਂ ਹੀ ਨਿਵਰਤ ਕਰਤਾ। ਜੇ ਗੁਰੂ ਨਾਨਕ ਸਾਹਿਬ ਨੇ ਗੁਰਗੱਦੀ ਬਖਸ਼ਿਸ਼ ਕੀਤੀ ਤੇ ਗੁਰੂ ਅੰਗਦ ਦੇਵ ਜੀ ਨੂੰ ਆਪਣੇ ਹੱਥੀਂ ਗੱਦੀ ਤੇ ਬਿਠਾਇਆ। ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਆਪਣੇ ਹੱਥੀਂ ਬਿਠਾਇਆ। ਕਹਿਣ ਦਾ ਭਾਵ 10ਾਂ ਪਾਤਸ਼ਾਹੀਆਂ ਤੱਕ ਕੋਈ ਬਾਅਦ ਦੇ ਵਿੱਚ ਵਖਰੇਵਾਂ ਨਾ ਪਵੇ। 10ਵੇਂ ਜਾਮੇ ਤੱਕ ਗੁਰਗੱਦੀ ਇਸੇ ਤਰ੍ਹਾਂ ਮਿਲਦੀ ਆਈ ਔਰ 10ਵੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਾਣ ਤੋਂ ਪਹਿਲਾਂ ਗੁਰਗੱਦੀ 11ਵੇਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ, ਤਾਂ ਕਿ ਸਾਰੇ ਜੋ ਅੱਗੇ ਸਮਾਂ ਆਉਣ ਵਾਲਾ ਸ਼ੰਕਾ ਹੀ ਨਿਵਰਤ ਹੋ ਜਾਵੇ, ਕੋਈ ਸ਼ੰਕਿਆਂ 'ਚ ਨਾ ਪਵੇ। ਅੱਜ ਤੁਸੀਂ ਦੇਖਦੇ ਹੋ ਕਈ ਟਕਸਾਲਾਂ ਨੇ, ਕਈ ਡੇਰੇ ਨੇ, ਜਦੋਂ ਕੋਈ ਮਰ ਜਾਂਦਾ ਹੈ ਤੇ ਪਿਆਰਿਓ ਫਿਰ ਉਹਨਾਂ ਦੇ ਜਿਹੜੇ ਲਾਗੇ ਵਾਲੇ ਸਾਧ ਜਨ, ਸੰਤ ਜਨ ਗਿਣ ਲਓ ਜਾਂ ਸੇਵਕ ਗਿਣ ਲਓ, ਗੱਦੀ ਵਾਸਤੇ ਮਾਰੋ ਮਾਰੀ ਕਰਦੇ, ਲੜਦੇ ਆ। ਅਜੇ ਵੀ ਇੱਕ ਸੰਤ ਨੂੰ ਬਰਫ਼ ਦੀਆਂ ਸਿੱਲੀਆਂ 'ਚ ਲਾ ਕੇ ਰੱਖਿਆ, ਅਜੇ ਨਿਬੇੜਾ ਨਹੀਂ ਹੋਇਆ। ਕਹਿਣ ਦਾ ਭਾਵ ਗੁਰੂ ਸਾਹਿਬ ਨੇ ਸਾਨੂੰ ਪਹਿਲਾ ਸ਼ੰਕਾ ਪਿਆਰਿਓ ਇਹ ਨਿਵਰਤ ਕੀਤਾ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਆਪਣੇ ਜਿਉਂਦੇ ਜੀ, ਆਪਣੇ ਜਾਣ ਤੋਂ ਪਹਿਲਾਂ। ਸੋ ਆਓ ਪਿਆਰਿਓ, ਸਤਿਗੁਰੂ ਕੀ ਸਾਨੂੰ ਬਖਸ਼ਿਸ਼ ਕਰਦੇ ਆ। ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਵੰਨ। ਜੇ ਜੇਠ ਦੇ ਮਹੀਨੇ ਦੀ ਪਹਿਲੀ ਤਰੀਕ ਨੂੰ ਪਿਆਰਿਓ ਜੁੜੇ ਆ ਨਾ, ਤੇ ਸਾਨੂੰ ਜੁੜ ਕੇ ਉਸ ਪਰਮਾਤਮਾ ਦੇ ਅੱਗੇ ਨਿਉਣਾ ਚਾਹੀਦਾ ਹੈ ਜਿਹਦੇ ਅੱਗੇ ਸਾਰੇ ਝੁਕਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈਂ ਬੰਨ੍ਹ। ਤੇ ਪਿਆਰਿਓ, ਉਹਦਾ ਮਕਸਦ ਕੀ ਬਣੇਗਾ ਜੇ ਅਸੀਂ ਗੁਰੂ ਨਾਲ ਜੁੜਾਂਗੇ? ਤੇ ਪਿਆਰਿਓ, ਜਦੋਂ ਜਮਦੂਤ ਲੈਣ ਆਉਂਦੇ ਨੇ ਜਿਹੜੇ ਸਿਮਰਨ ਨਹੀਂ ਕਰਦੇ, ਤੇ ਸਤਿਗੁਰੂ ਕਹਿੰਦੇ ਆ, ਜੇ ਤੂੰ ਪਿਆਰਿਆ ਸੰਗਤ ਦੇ ਨਾਲ ਜੁੜ ਕੇ ਗੁਰੂ ਦੇ ਅੱਗੇ ਨਿਵ ਜਾਵੇਂਗਾ, ਆਪਾ ਭਾਵ ਨਿਵਾਰਨ ਕਰ ਦੇਵੇਂਗਾ, ਤੇ ਫਿਰ ਤੈਨੂੰ ਜਮਦੂਤ ਬੰਨ੍ਹ ਕੇ ਅੱਗੇ ਲਿਜਾ ਕੇ ਨਹੀਂ ਜਾਣਗੇ।
ਤੈਨੂੰ ਸਨਮਾਨਜਨਕ ਪਾਲਕੀ ਵਿੱਚ ਬਿਠਾ ਕੇ ਲੈਣਗੇ, ਉਹ ਵੀ ਦੂਤ ਆਉਣਗੇ, ਜਮਦੂਤ ਨਹੀਂ। ਸੋ ਅੱਗੇ ਸਤਿਗੁਰੂ ਕੀ ਕਹਿੰਦੇ ਨੇ? ਕਹਿੰਦੇ, ਮਾਣਕ ਮੋਤੀ ਨਾ ਪ੍ਰਭ ਉਣ ਲੱਗੇ ਨਾਹੀ ਸੰਨ। ਹੁਣ ਪਿਆਰਿਓ, ਸਾਰੀ ਗੁਰਬਾਣੀ ਦੇ ਵਿੱਚ ਮਾਇਆ ਤੋਂ ਉਪਰਾਮਤਾ ਬਖਸ਼ੀ ਹੈ। ਮਾਇਆ ਤੋਂ ਬਗੈਰ ਸਾਡਾ ਸਿਲਸਿਲਾ ਵੀ ਨਹੀਂ ਚੱਲਦਾ। ਪਰ ਸਤਿਗੁਰੂ ਇਹ ਨਹੀਂ ਕਹਿੰਦੇ, ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਪਿਆਰਿਓ, ਸਿਦਕ ਦੀ, ਸਬੂਰੀ ਦੀ, ਦਸਾਂ ਨਹੁੰਆਂ ਦੀ ਕਿਰਤ ਜਿਹੜੀ ਆ, ਵਧੀਆ ਨੀਂਦ ਆਉਂਦੀ ਏ, ਪਰ ਪਾਪਾਂ ਨਾਲ ਇਕੱਤਰ ਕੀਤੀ ਹੋਈ ਮਾਇਆ ਪਿਆਰਿਓ ਅੱਗੇ ਨਾਲ ਨਹੀਂ ਜੇ ਨਿਭਦੀ। ਹੁਣ ਮਾਇਆ ਤੋਂ ਉਪਰਾਮ ਕੀਤਾ, ਮਾਇਆ ਦੇ ਵਿੱਚ ਫਸਣ ਨਹੀਂ ਦਿੱਤਾ। ਸਤਿਗੁਰੂ ਕਹਿੰਦਾ, ਜੇ ਤੂੰ ਸਿਮਰਨ ਕਰੇਗਾ ਪਿਆਰਿਆ, ਮਾਇਆ ਦੇ ਮੋਹ ਤੋਂ ਉਪਰਾਮ ਹੋ ਜਾਏਗਾ। ਮਾਇਆ ਗੁਜ਼ਰਾਨ ਜ਼ਰੂਰ ਹੈ। ਇੱਕ ਗੁਰਮੁਖ ਪਿਆਰਾ ਟਰਾਲਾ ਲੈ ਕੇ ਹਰਿਮੰਦਰ ਸਾਹਿਬ ਆ ਗਿਆ। ਉਸ ਟਾਈਮ ਤੇ 28 ਕੁ ਲੱਖ ਦਾ ਟਰਾਲਾ ਬਣਦਾ ਸੀ ਪਿਆਰਿਓ। ਹਰਿਮੰਦਰ ਸਾਹਿਬ ਆਣ ਕੇ ਨਤਮਸਤਕ ਹੋਇਆ, ਮੱਥਾ ਟੇਕਿਆ, ਗ੍ਰੰਥੀ ਸਾਹਿਬ ਦੇ ਕੰਨ ਵਿੱਚ ਬੇਨਤੀ ਕੀਤੀ, ਮਾਇਆ ਭੇਟਾ ਦਿੱਤੀ ਵੀ ਆਹ ਨਾਂ ਆ ਮੇਰਾ ਤੇ ਭਾਈ ਮੈਂ ਟਰਾਲਾ ਲਿਆ ਹੈ ਤੇ ਸ਼ੁਕਰਾਨਾ ਕਰਨ ਵਾਸਤੇ ਦਰ ਤੇ ਆਇਆ ਹਾਂ। ਹੁਣ ਪਿਆਰਿਓ, ਉਸ ਦਰ ਤੇ ਤਾਂ ਸੀਮਟ ਦੇ ਲੱਦੇ ਟਰਾਲੇ ਛੱਡ ਜਾਂਦੇ ਲੋਕ, ਉਹ ਦਰ ਤੇ ਬਜਰੀ ਦੇ ਟਰਾਲੇ ਲੱਦੇ ਛੱਡ ਜਾਂਦੇ ਨੇ, ਉਸ ਦਰ ਤੇ ਦੇਸੀ ਘਿਓ ਦੇ ਟੀਨ ਲੱਦੇ ਛੱਡ ਜਾਂਦੇ ਨੇ। ਪਿਆਰਿਓ, ਗ੍ਰੰਥੀ ਸਿੰਘ ਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਭੁਲੇਖਾ ਰਹਿ ਗਿਆ, ਜਾਂ ਕਹਿ ਲਓ ਸਤਿਗੁਰੂ ਨੇ ਪਾ ਤਾ। ਅਰਦਾਸ ਬੇਨਤੀ ਹੋ ਗਈ ਕਿ ਫਲਾਣਾ ਸਿੰਘ ਟਰਾਲਾ ਲੈ ਕੇ ਆਇਆ ਏ ਤੇ ਦਰਬਾਰ ਸਾਹਿਬ ਚੜ੍ਹਾ ਦਿੱਤਾ। ਹੁਣ ਪਿਆਰਿਓ, ਇੱਕ ਵੇਰਾ ਉਹਨੂੰ ਝਟਕਾ ਵੀ ਲੱਗਾ, ਲੱਗਣਾ ਹੀ ਸੀ, 28 ਲੱਖ ਲਾਇਆ ਸੱਜਰਾ ਸੱਜਰਾ। ਅਰਦਾਸ ਬੇਨਤੀ ਹੋਈ, ਕਹਿੰਦਾ, ਬਾਬਾ ਜੀ, ਕਹਿੰਦਾ, ਮੈਂ ਟਰਾਲਾ ਚੜ੍ਹਾਉਣ ਨਹੀਂ ਸੀ ਆਇਆ, ਮੈਂ ਤਾਂ ਸੰਗਤ ਲੈ ਕੇ ਆਇਆ ਸੀ, ਮੱਥਾ ਟੇਕਣ ਆਇਆ ਸੀ। ਉਹ ਕਹਿਣ ਲੱਗੇ ਵੀ ਹੁਣ ਅਰਦਾਸ ਤਾਂ ਹੋ ਗਈ ਆ, ਹੁਣ ਆਪਾਂ ਕੀ ਕਰ ਸਕਦੇ ਹਾਂ, ਦੱਸੋ। ਚਲੋ, ਉਹਨੇ ਮੱਥਾ ਟੇਕਿਆ, ਇੱਕ ਵੇਰਾ ਝਟਕਾ ਲੱਗਾ, ਦੂਜੇ ਪਲ ਪਰਮੇਸ਼ਰ ਦੀ ਐਸੀ ਉਹਦੇ ਤੇ ਕਿਰਪਾ ਹੋਈ, ਕਰਾਇਆ ਪਰਮੇਸ਼ਰ ਨੇ ਸੀ। ਕਹਿਣ ਲੱਗਾ, ਜੋ ਹੋਇਆ ਸੋ ਹੋਇਆ, ਇਹ ਗੁਰੂ ਰਾਮਦਾਸ ਦਾ ਟਰਾਲਾ ਤੇ ਰਾਮਦਾਸ ਦੇ ਦਰ ਤੇ ਚੜ੍ਹ ਗਿਆ। ਮੱਥਾ ਟੇਕ ਕੇ ਪਿਆਰਿਓ ਬਾਹਰ ਪਰਕਰਮਾ 'ਚ ਗਿਆ। ਇੱਕ ਬਾਪੂ ਮੈਲਾ ਜਿਹਾ ਝੋਲਾ ਲੈ ਕੇ ਖਲੋਤਾ ਹੈ। ਕਹਿਣ ਲੱਗਾ, ਪੁੱਤਰ, ਇਹ ਝੋਲਾ ਫੜਿਓ ਨਾ, ਮੈਂ ਇਸ਼ਨਾਨ ਕਰ ਲਾਂ। ਕੌਣ ਸੀ ਉਹ? ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਖੁਦ।
ਉਹ ਝੋਲਾ ਉਹਨੂੰ ਪਕੜਾ ਕੇ ਪਤਾ ਹੀ ਨਹੀਂ ਲੱਗਾ ਕਿੱਧਰ ਗਿਆ। ਅੱਧਾ ਘੰਟਾ ਰੁਕਿਆ ਰਿਹਾ ਉੱਥੇ, ਕਹਿੰਦਾ, ਬਾਪੂ ਨਜ਼ਰ ਹੀ ਨਹੀਂ ਆਉਂਦਾ, ਇਹਦੇ ਵਿੱਚ ਹੈਗਾ ਕੀ ਆ, ਕਿਤੇ ਬੰਬ ਹੀ ਨਾ ਹੋਵੇ। ਝੋਲਾ ਪਿਆਰਿਓ ਉਹਨੇ ਵੇਖਿਆ ਤੇ ਨੋਟਾਂ ਦਾ ਭਰਿਆ, ਤੇ ਉਸੇ ਤਰ੍ਹਾਂ ਹੀ, ਕਿਉਂਕਿ ਉਹਦਾ ਭਰੋਸਾ ਸੀ ਸਤਿਗੁਰੂ ਤੇ, ਤੇ ਧਰਮੀ ਸੀ। ਜੇ ਉਹੋ ਜਿਹਾ ਹੁੰਦਾ ਤੇ ਉੱਥੋਂ ਤਾਂ ਲੀੜੇ ਚੁੱਕ ਕੇ ਲੈ ਜਾਂਦੇ ਲੋਕ। ਕਈ ਇਹੋ ਜਿਹੇ ਵੀ ਨੇ, ਕੋਈ ਇਸ਼ਨਾਨ ਕਰਦਾ ਉਹਦੇ ਕੱਪੜੇ, ਸੋਚਦਾ ਅਗਲਾ ਵਿੱਚ ਕੱਪੜਿਆਂ ਦੇ ਆ ਦੋ ਤਿੰਨ ਚਾਂਸ ਹੋ ਚੁੱਕੇ ਨੇ ਵੀ, ਤੇ ਕੱਪੜੇ ਚੁੱਕ ਕੇ ਲੈ ਜਾਂਦੇ। ਝੋਲਾ ਭਰਿਆ ਨੋਟਾਂ ਦਾ ਲੈ ਕੇ ਉਸੇ ਗ੍ਰੰਥੀ ਦੇ ਕੋਲ ਫਿਰ ਚਲੇ ਗਿਆ। ਕਹਿੰਦਾ, ਬਾਪੂ ਇੱਕ ਇਸ਼ਨਾਨ ਕਰਨ ਲੱਗਾ ਮੈਨੂੰ ਫੜਾ ਗਿਆ ਏ, ਪਤਾ ਨਹੀਂ ਹੁਣ ਕਿੱਥੇ ਆ, ਤੇ ਆਹ ਝੋਲਾ ਉਹਦਾ ਪਕੜ ਲਓ। ਹੁਣ ਉਹ ਗ੍ਰੰਥੀ ਸਿੰਘ ਜਿਹੜਾ ਸੀ, ਉਹਨੇ ਅਰਦਾਸ ਕੀਤੀ ਸੀ, ਉਹਨੂੰ ਪਤਾ ਹੀ ਵੀ ਅਰਦਾਸ ਕੀਤੀ, ਟਰਾਲਾ ਚੜ੍ਹ ਗਿਆ, ਕਿਉਂਕਿ ਅੱਗੇ ਵੀ ਬੜੀ ਸੰਗਤ ਆਉਂਦੀ ਆ। ਉਹ ਉਹਨੂੰ ਲੈ ਕੇ ਜਦੋਂ ਪਿਆਰਿਓ ਦਫ਼ਤਰ ਦੇ ਵਿੱਚ ਗਿਆ ਤੇ ਦਫ਼ਤਰ ਦੇ ਵਿੱਚ ਜਦੋਂ ਮਾਇਆ ਗਿਣੀ ਤੇ 28 ਲੱਖ ਰੁਪਈਆ, 28 ਲੱਖ ਰੁਪਈਆ। ਤੇ ਗ੍ਰੰਥੀ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਇਹ ਗੁਰੂ ਰਾਮਦਾਸ ਨੇ ਜਿਹੜਾ ਤੇਰਾ ਟਰਾਲਾ ਚੜ੍ਹ ਗਿਆ, ਉਹਦੀ ਮਾਇਆ ਦਿੱਤੀ, ਤੂੰ ਨਵਾਂ ਟਰਾਲਾ ਲੈ ਕੇ ਰੋਡ ਤੇ ਚੜ੍ਹਾ, ਤੇਰੀਆਂ ਪੌਂ 12 ਹੋ ਜਾਣਗੀਆਂ। ਅੱਜ ਪਿਆਰਿਓ, ਉਹ ਅਨਪੜ੍ਹ ਬੰਦਾ ਸੀ, ਅੱਜ ਉਹਦੇ ਪਤਾ ਹੀ ਨਹੀਂ ਕਿੰਨੇ ਕੁ ਟਰਾਲੇ ਚੱਲਦੇ। ਭਰੋਸਾ ਰੱਖੀਏ ਤਾਂ ਮਾਇਆ ਗੁਜਰਾਨ ਜ਼ਰੂਰ ਹੈ, ਧੋਖੇ ਨਾਲ ਮਾਇਆ ਇਕੱਠੀ ਕੀਤੀ ਜਿਹੜੀ ਆ, ਉਹ ਨਾਲ ਵੀ ਨਹੀਂ ਨਿਭਦੀ। ਔਰ ਗੁਰਬਾਣੀ ਦੇ ਵਿੱਚ ਪਿਆਰਿਓ ਲਿਖਿਆ ਜੇ, ਖਸਮ ਮਰੇ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੇ। ਅਸੀਂ ਹੁਣ ਇਹਨੂੰ ਪੜ੍ਹਨ ਵਾਲੇ ਨੇ ਤੇ ਪੜ੍ਹ ਦੇਣਾ, ਸਮਝਣ ਵਾਲੇ ਨੇ ਗਲਤ ਸਮਝ ਲੈਣਾ ਹੈ ਕਿ ਜੇ ਘਰ ਵਾਲਾ ਮਰ ਗਿਆ ਤੇ ਉਹਦੀ ਜਨਾਨੀ ਰੋਂਦੀ ਨਹੀਂ। ਕਿਉਂ ਨਹੀਂ ਰੋਂਦੀ? ਕਿਉਂਕਿ ਉਹਨੇ ਹੋਰ ਕਰ ਲੈਣਾ। ਇਹ ਗੱਲ ਨਹੀਂ ਜੇ। ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੇ। ਕੱਲ੍ਹ ਵੀ ਆਪਾਂ ਭੂਮੀ ਦੀ ਗੱਲ ਕੀਤੀ ਸੀ। ਪਿਆਰਿਓ, ਜਿਹੜੀ ਜ਼ਮੀਨ ਜਾਇਦਾਦ ਹੈ, ਅਗਰ ਉਹਦਾ ਮਾਲਕ ਮਰ ਗਿਆ ਤਾਂ ਉਹ ਰੋਂਦੀ ਨਹੀਂ। ਕਿਉਂ ਨਹੀਂ ਰੋਂਦੀ? ਕਿਉਂਕਿ ਇੱਕ ਮਰਿਆ ਤੇ ਉਹਦੇ ਤਿੰਨ ਪੁੱਤਰ ਨੇ, ਗਾਂਹ ਅੱਗੇ ਵੰਡੀਆਂ ਪੈ ਜਾਣੀਆਂ। ਉਹਦੀ ਉਦੋਂ ਵੀ ਜ਼ਿਆਦਾ ਹੋ ਸਕਦਾ ਦੇਖਭਾਲ ਹੋਵੇ। ਇਹ ਗੁਰਬਾਣੀ ਦੇ ਵਿੱਚ ਦਰਜ ਹੈ ਪਿਆਰੋ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਸੋ ਕਹਿਣ ਦਾ ਭਾਵ, ਜਿਹੜੀ ਮਾਇਆ ਹੈ, ਪਰਮੇਸ਼ਰ ਦਿੰਦਾ ਹੈ, ਸਾਨੂੰ ਵੇਖਦਾ ਹੈ ਤੇ ਦਿੰਦਾ ਉਸ ਤਰੀਕੇ ਦੇ ਨਾਲ ਹੈ ਪਿਆਰਿਓ, ਜਿੰਨੀ ਕੁ ਸਾਡੀ ਲੈਣ ਦੀ ਅਵਸਥਾ ਹੈ। ਹੁਣ ਕੋਈ ਕੌਲੀ ਭਰ ਲੈਂਦਾ, ਕੋਈ ਗਲਾਸ ਭਰ ਲੈਂਦਾ ਹੈ ਰੱਬ ਦੇ ਨਾਮ ਦਾ, ਕੋਈ ਪਿਆਰਿਓ ਗੜਵਾ ਭਰਨ ਵਾਲਾ, ਕੋਈ ਬਾਲਟੀ ਭਰਨ ਵਾਲਾ, ਕੋਈ ਸਾਰਾ ਸਮੁੰਦਰ ਹੜੱਪ ਕਰਨ ਵਾਲਾ ਹੈ, ਜਿਸ ਤੇ ਪਰਮੇਸ਼ਰ ਦੀ ਕਿਰਪਾ ਹੋ ਜਾਵੇ। ਸੋ ਕਹਿਣ ਦਾ ਭਾਵ ਕਿ ਮਾਇਆ ਦੇ ਮੋਹ ਤੋਂ ਸਤਿਗੁਰੂ ਨੇ, ਜਿਹੜੀ ਗੱਲ ਤੇ ਆਪਾਂ ਆਈਏ, ਮਾਇਆ ਦੇ ਮੋਹ ਤੋਂ ਸਾਨੂੰ ਉਪਰਾਮ ਕੀਤਾ ਹੈ, ਪਰ ਇਹ ਵੀ ਨਹੀਂ ਕਿਹਾ ਕਿ ਮਾਇਆ ਹੋਵੇ ਨਾ। ਉਹ ਕਹਿੰਦੇ ਨੇ, ਜਿਹੜੇ ਮੇਰੇ ਸਿੱਖ ਨੇ, ਸਿੱਖਾਂ ਦੇ ਘਰ ਕਿਹੋ ਜਿਹੇ ਹੋਣ?
ਕਹਿੰਦੇ ਆ, ਹੀਰੇ ਮੋਤੀ ਜੜੇ ਹੋਣ, ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਉ। ਕਹਿੰਦਾ ਹੀਰੇ ਮੋਤੀ ਜਵਾਹਰ ਜੜੇ ਹੋਣ ਮੇਰੇ ਸਿੱਖਾਂ ਦੇ ਘਰਾਂ 'ਚ, ਤੇ ਜਦੋਂ ਅਗਰ ਚੰਦਨ ਦਾ ਲੇਪ ਕਰੇ ਤੇ ਮਨ 'ਚ ਚਾਉ ਆਵੇ, ਖੁਸ਼ੀ ਆਵੇ, ਅਰਬਾਂ ਖਰਬਾਂ ਵਾਲਾ ਮੇਰਾ ਸਿੱਖ ਹੋਵੇ, ਭੁੱਖਾ ਨੰਗਾ ਨਾ ਹੋਵੇ। ਸਤਿਗੁਰੂ ਕਹਿੰਦਾ, ਪਰ ਨਾਲ ਪਤਾ ਕੀ ਕਹਿੰਦਾ? ਕਹਿੰਦਾ ਮਤ ਦੇਖ ਭੂਲਾਂ ਵੀਸਰੈ, ਤੇਰਾ ਚਿੱਤ ਨਾ ਆਵੇ ਨਾਉ, ਪਰਮੇਸ਼ਰ ਨੂੰ ਆਪਣੇ ਚਿੱਤ ਚੋਂ ਨਾ ਭੁਲਾਵੀਂ। ਜੇ ਚੰਗੇ ਦਿਨ ਆ ਗਏ, ਪਰਮੇਸ਼ਰ ਦੀ ਦੇਣ, ਜੇ ਪਿਆਰਿਓ ਮਾੜੇ ਆ ਗਏ, ਇਹੋ ਹੀ ਅਰਦਾਸ ਕਰੋ, ਸੱਚੇ ਪਾਤਸ਼ਾਹ ਤੇਰੇ ਚਿੱਤ 'ਚ ਤਾਂ ਹੈਗੇ ਆ ਨਾ, ਜੇ ਤੇਰੇ ਚਿੱਤ 'ਚ ਆ ਤਾਂ ਤੂੰ ਮਾੜੇ ਦਿਨ ਲਿਆਂਦੇ ਨਾ, ਜੇ ਤੇਰੇ ਚਿੱਤ 'ਚ ਹੀ ਨਾ ਹੁੰਦੇ ਤੇ ਮਾੜੇ ਕਿਵੇਂ ਆਉਂਦੇ? ਸੋ ਉਹ ਇਮਤਿਹਾਨ ਹੁੰਦਾ ਪਿਆਰਿਓ, ਮਾੜਿਆਂ ਤੋਂ ਬਾਅਦ ਹਮੇਸ਼ਾ ਚੰਗੇ ਦਿਨ ਆਉਂਦੇ ਆ, ਮਾੜਿਆਂ ਤੋਂ ਮਾੜੇ ਅੱਗੇ ਨਹੀਂ ਆਉਂਦੇ। ਸਿਰਫ ਸਾਡੇ ਮਨ ਦੇ ਭੁਲੇਖੇ ਨੇ। ਸੋ ਕਹਿਣ ਦਾ ਭਾਵ ਅੱਗੇ ਚੱਲੀਏ ਕਿ ਮਾਣਕ ਮੋਤੀ ਨਾ ਪ੍ਰਭ ਉਨ ਲੱਗੇ ਨਾਹੀ ਸੰਨ। ਕਿਹੜੇ ਮਾਣਕ ਮੋਤੀ ਇਕੱਠੇ ਕਰਨੇ ਨੇ ਪਿਆਰਿਓ? ਨਾਮ ਸਿਮਰਨ ਦੇ ਮਾਣਕ ਮੋਤੀ ਇਕੱਠੇ ਕਰਨੇ ਨੇ। ਔਰ ਜਿਹੜਾ ਨਾਮ ਸਿਮਰਨ ਦਾ ਖਜ਼ਾਨਾ ਸਾਡੇ ਹਿਰਦੇ ਵਿੱਚ ਬੈਠ ਗਿਆ ਨਾ, ਉਹਨੂੰ ਸੰਨ ਨਹੀਂ ਲੱਗਦੀ, ਉਹਨੂੰ ਚੋਰ ਖੋਹ ਕੇ ਨਹੀਂ ਲਿਜਾ ਸਕਦਾ। ਉਹਨੂੰ ਪਿਆਰਿਓ ਨਾ ਚੋਰ ਲਿਜਾਵੇ, ਨਾ ਉਚੱਕਾ ਲਿਜਾਵੇ, ਨਾ ਕੋਈ ਲਿਜਾਵੇ, ਤੇ ਪਿਆਰਿਓ ਨਾ ਉਹ ਗਲੇ ਤੇ ਨਾ ਸੜੇ। ਕਿਉਂ? ਉਹ ਸਾਡੇ ਹਿਰਦੇ ਵਿੱਚ ਵਸ ਗਿਆ। ਸੋ ਅੱਗੇ ਪਿਆਰਿਓ, ਰੰਗ ਸਭੇ ਨਾਰਾਇਣੀ ਜੇਤੇ ਮਨ ਭਵਨ। ਸਤਿਗੁਰੂ ਦੇ ਦਿੱਤੇ ਹੋਏ ਰੰਗ ਨੇ ਉਹ ਅਕਾਲ ਪੁਰਖ ਪਰਮਾਤਮਾ ਦੇ, ਜਿਹੜੇ ਵੀ ਮਨ ਨੂੰ ਭਾਉਂਦੇ ਨੇ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਤੇ ਪਿਆਰਿਆ, ਜੋ ਪਰਮੇਸ਼ਰ ਕਰਦਾ ਹੈ ਉਹ ਹੁੰਦਾ ਜੇ, ਬੰਦਾ ਨਹੀਂ ਕਰ ਸਕਦਾ। ਨਾ ਬੰਦੇ ਦੇ ਵੱਸ ਦੀ ਗੱਲ ਹੈ। ਜੋ ਵੀ ਕਰਵਾਵੇਗਾ ਪਰਮੇਸ਼ਰ ਆਪਣੀ ਮਰਜ਼ੀ ਨਾਲ ਕਰਾਵੇਗਾ। ਉਹ ਇਮਤਿਹਾਨਾਂ ਦੇ ਵਿੱਚ ਸਾਨੂੰ ਪਾਉਂਦਾ ਹੈ, ਇਮਤਿਹਾਨਾਂ ਚੋਂ ਕੱਢਦਾ ਵੀ ਹੈ। ਸੋ ਅੱਗੇ ਆਪਣ ਲੀਆ ਜੇ ਮਿਲੇ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਪਿਆਰਿਓ, ਜਿਹੜੇ ਪਰਮੇਸ਼ਰ ਨੇ ਆਪ ਦੇ ਕਰ ਲਏ, ਜਿਹੜੇ ਆਪਣੇ ਨਾਲ ਜੋੜ ਲਏ, ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਉਹਨਾਂ ਨੂੰ ਧੰਨ ਕਹੀਏ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰਵੰਨ। ਤੇ ਜੇ ਪਰਮੇਸ਼ਰ ਦੇ ਨਾਲ ਜਦੋਂ ਆਪਾਂ ਪਿਆਰਿਓ ਜੁੜ ਗਏ ਨਾ, ਤੇ ਫਿਰ ਉਹਦੇ ਨਾਲੋਂ ਵਿਛੜ ਕੇ ਰੋਣਾ ਤਾਂ ਹੀ ਆਉਂਦਾ ਹੈ ਜਦੋਂ ਪਰਮੇਸ਼ਰ ਨਾਲੋਂ ਵਿਛੜ ਗਏ। ਤੇ ਜੇ ਪਰਮੇਸ਼ਰ ਨਾਲ ਜੁੜ ਗਏ ਤੇ ਫਿਰ ਰੋਣੇ ਧੋਣੇ ਵੀ ਖਤਮ ਹੋ ਜਾਂਦੇ ਨੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਤੇ ਸਾਧ ਸੰਗਤ ਦੇ ਵਿੱਚ ਪਿਆਰਿਓ ਬੈਠ ਕੇ ਜਦੋਂ ਸਤਿਗੁਰੂ ਦੇ ਰੰਗ ਮਾਣੀਏ ਤੇ ਦੁੱਖ ਸੁੱਖ ਜਿਹੜੇ ਆ ਉਹ ਬਰੋਬਰ ਹੋ ਜਾਂਦੇ ਆ, ਦੁੱਖ ਭੁੱਲ ਜਾਂਦੇ ਆ, ਸੁੱਖਾਂ ਦੀ ਪ੍ਰਾਪਤੀ ਵੀ ਉਸ ਹਿਸਾਬ ਨਾਲ ਹੋ ਜਾਂਦੀ ਆ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਤੇ ਜੇਠ ਦਾ ਮਹੀਨਾ ਉਹਦੇ ਵਾਸਤੇ ਰੰਗਲਾ ਹੈ, ਉਹਦੇ ਵਾਸਤੇ ਰੰਗੀਲਾ ਹੈ। ਉਹ ਮਨੁੱਖ ਧਨੀ ਹੈ ਜਿਹੜਾ ਗੁਰੂ ਸਾਹਿਬ ਦੇ ਨਾਲ ਜੁੜੇਗਾ ਪਿਆਰਿਓ, ਉਹ ਧਨ ਆਪਦਾ ਇਕੱਤਰ ਕਰੇਗਾ। ਬਾਕੀ ਤੇ ਮਾਇਆ ਜਿਹੜੀ ਬਿਨਸਣ ਵਾਲੀ ਪਿਆਰੇ ਹੁੰਦੀ ਹੈ, ਇਹ ਆਉਂਦੀ ਵੀ ਆ, ਜਾਂਦੀ ਵੀ ਆ, ਚਲੀ ਵੀ ਜਾਂਦੀ ਆ, ਬੇਅੰਤ ਆ ਜਾਂਦੀ ਆ। ਕਈ ਵਾਰੀ ਐਸਾ ਕਾਰਜ ਕਰਦਾ ਸਤਿਗੁਰੂ, ਸਮਝ ਹੀ ਨਹੀਂ ਆਉਂਦੀ ਕਿੱਧਰੋਂ ਮਾਇਆ ਆ ਗਈ ਆ। ਕਈ ਵਾਰੀ ਲਿਜਾਣ ਲੱਗਿਆਂ ਪਤਾ ਨਹੀਂ ਲੱਗਦਾ ਕਿੱਧਰ ਨੂੰ ਚਲੀ ਗਈ ਆ। ਕਹਿਣ ਦਾ ਭਾਵ ਇਹ ਮਾਇਆ ਆਉਣੀ ਜਾਣੀ ਆ। ਜਿਹੜੀ ਮਾਇਆ ਸਾਡਾ ਨਾਮ ਧਨ ਇਕੱਠਾ ਕੀਤਾ, ਉਹ ਸਦਾ ਸਾਡੇ ਹਿਰਦੇ ਵਿੱਚ ਜਮ੍ਹਾਂ ਹੋ ਜਾਣੀ ਆ, ਉਹ ਘਟਣੀ ਨਹੀਂ, ਵੱਧਦੀ ਜਾਏਗੀ। ਤੋਟ ਨ ਆਵੈ ਵਾਧੋ ਜਾਈ, ਸਤਿਗੁਰੂ ਦੀ ਬਾਣੀ ਕਹਿੰਦੀ ਹੈ। ਸੋ ਆਓ, ਇਹ ਸੀ ਪਿਆਰਿਓ ਜੇਠ ਮਹੀਨੇ ਦੀ ਵਿਚਾਰ ਜੋ ਆਪ ਜੀ ਨੇ ਸਾਂਝੀ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਾਡੇ ਹਿਰਦਿਆਂ ਵਿੱਚ ਵਸੇ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ, ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ, ਤੰਦਰੁਸਤੀਆਂ ਬਖਸ਼ੇ ਸਤਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।